ਸਰ, ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓਗੇ ਜੀ?
ਮਾਨਯੋਗ ਐਸਐਸਪੀ ਸਾਹਿਬ ਮੋਹਾਲੀ, ਐਸਪੀ ਰੂਰਲ ਸਾਹਿਬ ਐਂਡ ਡੀਐਸਪੀ ਖਰੜ ਵਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਜਿਹੜੇ ਡਰੱਗ ਦਾ ਧੰਦਾ ਕਰਦੇ ਆ, ਮਾੜੇ ਅਨਸਰ ਹੈ, ਇਹਨਾਂ ਤੇ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਵੀ ਸਿਟੀ ਹਾਟ ਤੇ ਗਊਸ਼ਾਲਾ ਦੇ ਵਿਚਕਾਰ ਨਾਕਾ ਲਗਾਇਆ ਹੋਇਆ ਸੀਗਾ, ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਤੇ ਹੋਰ ਜੋ ਵੀ ਸਾਨੂੰ ਸ਼ੱਕੀ ਲੱਗਦਾ ਸੀ, ਉਹਦੀ ਤਲਾਸ਼ੀ ਲਈ ਜਾ ਰਹੀ ਸੀਗੀ। ਤੇ ਦੌਰਾਨੇ ਨਾਕਾਬੰਦੀ ਸਾਨੂੰ ਇੱਕ ਵਿਅਕਤੀ ਤੁਰਿਆ ਆਉਂਦਾ ਦਿਖਾਈ ਦਿੱਤਾ, ਜਿਹਨੇ ਪਿੱਠੂ ਬੈਗ ਆਪਣੇ ਮਗਰ ਲਗਾਇਆ ਹੋਇਆ ਸੀਗਾ। ਉਹਨੂੰ ਰੋਕ ਕੇ ਜਦੋਂ ਉਹਦੇ ਪਿੱਠੂ ਬੈਗ ਦੀ ਤਲਾਸ਼ੀ ਕੀਤੀ ਹੈ ਤੇ ਅੰਦਰ ਇੱਕ ਪਾਰਦਰਸ਼ੀ ਮੋਮੀ ਲਿਫਾਫੇ ਦੇ ਵਿੱਚ 2 ਕਿਲੋ ਅਫੀਮ ਸੀਗੀ, ਜਿਹਨੂੰ ਮੌਕੇ ਤੇ ਹੀ ਉੱਥੇ ਕੰਡਾ ਕੀਤਾ ਤੇ ਉਹਦਾ weight 2 kilo ਦੇ ਕਰੀਬ ਹੋਇਆ ਹੈ। ਇਹ ਜਿਹੜਾ ਯੂਪੀ ਤੋਂ ਅਫੀਮ ਲਿਆ ਕੇ ਇੱਧਰ ਸਪਲਾਈ ਕਰਦਾ ਹੈ। ਇਹਦੇ ਪਿਛਲੇ ਰਿਕਾਰਡ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਇਹੋ ਜਿਹਾ ਕੋਈ ਇਹਦਾ ਪੁਰਾਣਾ ਰਿਕਾਰਡ ਸਾਹਮਣੇ ਨਹੀਂ ਆਇਆ ਕਿਸੇ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ। ਫਿਰ ਵੀ ਮਾਮਲੇ ਦੀ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਇਹਦੇ ਨਾਲ ਨਾਲ ਹੀ ਸਾਡੀ ਉਹਨਾਂ ਨੂੰ ਜਿਹੜੇ ਡਰੱਗ ਪੈਡਲਰ ਨੇ, ਇਹ ਧੰਦਾ ਕਰਦੇ ਨੇ, ਇਹਨਾਂ ਨੂੰ ਸਖਤ ਇੰਸਟਰਕਸ਼ਨਸ ਹੈ ਕਿ ਬਾਜ਼ ਆ ਜਾਣ, ਇਹੋ ਜਿਹਾ ਧੰਦਾ ਨਾ ਕਰਨ।
ਸਰ, ਮਾਨਯੋਗ ਅਦਾਲਤ 'ਚ ਪੇਸ਼ ਕਰਤਾ?
ਹਾਂ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਚੁੱਕਾ, ਜਿੱਥੇ ਇਹਦਾ 2 ਦਿਨ ਦਾ ਮਾਨਯੋਗ ਅਦਾਲਤ ਨੇ ਪੁਲਿਸ ਰਿਮਾਂਡ ਫਰਮਾਇਆ ਹੈ।
ਕੋਈ ਪਤਾ ਲੱਗਿਆ ਕਿੱਥੇ ਵੇਚਦਾ ਸੀ ਇੱਥੇ?
ਇਹਦੇ ਲਈ ਤਫਤੀਸ਼ ਜਾਰੀ ਹੈ।